ਪੰਜਾਬ ਜਿੰਦਾਬਾਦ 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 ਕ੍ਰਾਂਤੀਕਾਰੀ ਕਿਸਾਨੀ ਨੇ ਪੰਜਾਬ ਜਿੰਦਾਬਾਦ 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 ਕਟਿੰਗ ਹੋ ਰਹੀ ਹੈ ਬਲ ਕਟੇ ਜਾ ਰਹੇ ਲਖੀਸ਼ ਹਾਂ ਇਹਦਾ ਮਾਲਕ ਜਿਹੜਾ ਹੁਣ ਨਹੀਂ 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 ਇਥੋਂ ਤੇ ਮੇਰੇ ਕੋਲ 5000 ਰੁਪਏ ਖੜਿਆ ਇਹਨਾਂ ਯਾਰ ਕੀ ਨਾਮ ਕੀ ਥੋਟੈ ਮੇਰਾ ਨਾਮ ਕੋ ਚੰਦ ਸਿੰਘ ਜੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਮਾਮਦੋਟ ਬਲਾਕ ਪ੍ਰਧਾਨਾ ਜੀ ਮੈਂ ਫਰੋਜਪੁਰ ਤੋਂ ਹੋਏ ਹੋ ਹੁਸੈਨੀ ਵਾਲਾ ਹੈਡ ਤੇ ਜੀ ਪਰੇਸ਼ਾਨੀਆਂ ਜਿਹੜੀ ਮੰਗ ਨੂੰ ਲੈ ਕੇ ਇਕੱਠਾ ਆਹ ਸਰ ਪਰੇਸ਼ਾਨੀਆਂ ਆ ਸਭ ਤੋਂ ਪਹਿਲਾਂ ਤਾਂ ਪ੍ਰੈਸ ਦਾ ਸੀ ਧੰਨਵਾਦ ਕਰਦੇ ਆ ਜਿਹੜੇ ਸਾਡੇ ਕੋਲ ਪਹੁੰਚੇ ਨੇ ਉਸ ਤੋਂ ਪਰੇਸ਼ਾਨੀ ਸਾਨੂੰ ਇਹ ਆ ਜੀ ਜਿਹੜਾ ਪਾਣੀ ਦਾ ਪੱਧਰ ਫਲੱਡ ਗੇਟ ਕਹੀ ਜਾਂਦਾ ਆ ਵੀ ਯਾਨੀ ਕਿ ਉਹ ਯੱਕ ਤਾਂ ਵੀ ਚੁੱਕੇ ਗਏ ਨੇ ਅਗਲੇ ਪਾਸੇ ਫਸਲਾਂ ਦਾ ਨੁਕਸਾਨ ਹੋ ਰਿਹਾ ਜੋ ਵੀ ਪੁਆਇੰਟ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਜੋ ਸਤਲੋਜ ਦਰਿਆ ਦਾ ਪੁਆਇੰਟ ਪੱਧਰ ਉਹ ਪੁਆਇੰਟ ਆਪਦਾ ਪੂਰਾ ਅਧਿਕਾਰੀ ਨਹਿਰ ਵਿਭਾਗ ਦੇ ਰੱਖ ਲੈਣ ਕਿਉਂਕਿ ਕੋਈ ਜਿਤਾਇ ਬੰਦੀਆਂ ਆਈਆਂ ਸੀ ਮਗਰ ਉਹਨਾਂ ਨੇ ਆਣ ਕੇ ਇਹਨਾਂ ਤੇ ਪ੍ਰੈਸ਼ਰ ਬਣਾਇਆ ਹੈ ਤੇ ਇਹਨਾਂ ਯਕਦਮ ਗੇਟ ਚੋਕ ਦਿੱਤੇ ਜੀ ਅੱਗੇ ਸਾਡਾ ਨੁਕਸਾਨ ਹੋ ਗਿਆ ਸਾਡਾ ਫਸਲਾਂ ਦਾ ਨੁਕਸਾਨ ਹੋ ਗਿਆ ਆ ਜਿੰਨੇ ਵੀ ਪਿੱਛੇ ਵੇਖ ਲਓ ਨਿਗਾਹ ਮਾਰ ਲਓ ਸਾਰੇ ਮਤਲਬ ਪੀੜਤ ਕਿਸਾਨ ਨੇ ਤਾਂ ਅਸੀਂ ਤਾਂ ਇਹੋ ਹੀ ਮੰਗ ਕਰਦੇ ਆ ਵੀ ਚਲੋ ਜੀ ਪਿੱਛੋਂ ਪਾਣੀ ਹਰੀਆਂ ਤੋਂ ਛੱਡਿਆ ਗਿਆ ਕੋਈ ਦਿੱਕਤ ਨਹੀਂ ਸਾਰਿਆਂ ਦੇ ਨਾਲ ਜਿਹੜੇ ਪਿੱਛੇ ਵੀ ਸਾਡੇ ਆਏ ਨੇ ਉਹ ਵੀ ਸਾਡੇ ਭਰਾ ਨੇ ਉਹਨਾਂ ਦਾ ਵੀ ਨੁਕਸਾਨ ਨਾ ਹੋਵੇ ਪਰ ਗੱਲ ਇਹ ਆ ਵੀ ਜਿੰਨਾ ਕੋ ਪੁਆਇੰਟ ਪਾਣੀ ਜੋ ਪੱਧਰ ਆਉਦਾ ਪੁਆਇੰਟ ਰੱਖ ਲੈਣਾ ਹੁਣ ਦੇਖਿਆ ਜਾਵੇ ਤਾਂ ਇਹਨਾਂ ਨੇ ਗੇਟ ਜਿਹੜੇ ਆ ਬਿਲਕੁਲ ਚੁੱਕੇ ਹੋਇਆ ਜੀ ਅਗਲੇ ਪਾਸੇ ਨੁਕਸਾਨ ਹੋ ਰਿਹਾ ਪਿਛਲੇ ਪਾਸੇ ਤੁਸੀਂ ਜਾ ਕੇ ਦੇਖੋ ਉੱਥੇ ਵੀ ਅਸੀਂ ਜਾਂਦੇ ਆ ਤੁਹਾਡੀ ਵੇਖਦੇ ਆ ਉੱਥੇ ਜਾ ਕੇ ਵੇਖੋ ਤੁਸੀਂ ਬੰਨ ਨੂੰ ਬਿਲਕੁਲ ਵੱਡਾ ਪੈ ਰਿਹਾ ਕਿਉਂਕਿ ਪੈ ਰਿਹਾ ਕਿ ਪਾਣੀ ਦਾ ਪੱਧਰ ਜਿਹੜਾ ਨੀਵਾ ਹੋ ਗਿਆ ਤਾਂ ਪਿਛਲੇ ਪਾਸੇ ਬੰਨ ਵੱਡੀ ਜਾ ਰਿਹਾ ਫਰੋਜ਼ਪੁਰ ਨੂੰ ਵੀ ਨੁਕਸਾਨ ਹੈ ਸ਼ਹਿਰ ਨੂੰ ਤਾਂ ਅਸੀਂ ਤਾਂ ਇਹ ਗੱਲ ਕਰਦੇ ਆਂ ਵੀ ਚਲੋ ਅੱਗੇ ਜਿਹੜਾ ਸਾਡਾ ਨੁਕਸਾਨ ਹੋ ਗਿਆ ਉਹ ਤਾਂ ਕੋਈ ਗੱਲ ਨਹੀਂ ਜੀ ਪਰ ਅਸੀਂ ਹੁਣੇ ਮੰਗ ਕਰਦੇ ਆਂ ਵੀ ਜਿਹੜਾ ਪੁਆਇੰਟ ਜੋ ਪਾਣੀ ਦਾ ਪੱਧਰ ਹੈ ਉਹ ਪੂਰਾ ਕੀਤਾ ਜਾਏ ਐਸ ਡੀਓ ਐਕਸ਼ਨ ਇੱਥੇ ਜਈ ਸਾਹਿਬ ਵੀ ਫਿਰਦੇ ਨੇ ਉਹ ਲਾਰੇ ਲੱਪੀ ਦਿੱਤੀ ਜਾਂਦੇ ਜੀ ਹੁਣੇ ਆਗੇ 5 ਮਿੰਟ ਲਿਆ ਕੇ 10 ਮਿੰਟ ਲਿਆ ਕੇ ਜੇ ਆਉਂਦੇ ਨੇ ਤਾਂ ਠੀਕ ਆ ਨਹੀਂ ਫਿਰ ਸਾਡੀ ਸੰਗਤ ਜਿੰਨੀ ਵੀ ਪਫਲਕ ਅਸੀਂ ਗੇਟਾਂ ਤੇ ਚੜ੍ਹ ਕੇ ਜੋ ਵੀ ਅਸੀਂ ਗੇਟ ਬਿਲਕੁਲ ਬੰਦ ਕਰਾਂਗੇ ਬੇਸ਼ੱਕ ਦੀ ਪਿੱਛੇ ਵੀ ਚਲੋ ਜੇ ਨੁਕਸਾਨ ਹੋਵੇਗਾ ਤਾਂ ਹੋਣਾ ਸਾਡੇ ਕਿਸਾਨਾਂ ਦਾ ਹੀ ਹੈ ਪਰ ਜੇ ਉਹ ਕਿਸਾਨ ਮਗਰੋਂ ਆਣ ਕੇ ਇਥੇ ਰੋਹ ਪਾ ਕੇ ਚਕਾ ਕੇ ਗਏ ਨੇ ਸਾਡਾ ਕਿ ਨੁਕਸਾਨ ਕਰਕੇ ਗਏ ਨੇ ਦੀ ਕੀ ਗੱਲ ਸਾਡਾ ਕੋਈ ਬੱਚੇ ਨਹੀਂ ਪਰਿਵਾਰ ਨਹੀਂ ਸਾਡਾ ਵੀ ਨੁਕਸਾਨ ਹੋ ਗਿਆ ਪਰ ਜੋ ਹੋ ਗਿਆ ਤਾਂ ਉਹ ਤਾਂ ਹੋ ਗਿਆ ਪਰ ਅਸੀਂ ਇਹ ਮੰਗ ਕਰਦੇ ਆਂ ਵੀ ਜੋ ਵੀ ਇਹ ਇਹਨੂੰ ਪੁਆਇੰਟ ਨੂੰ ਬਿਲਕੁਲ ਬਰਾਬਰ ਤੇ ਕੀਤਾ ਜਾਵੇ ਅਧਿਕਾਰੀ ਨਹਿਰ ਮੈਕ ਮੈਨੂੰ ਅਸੀਂ ਇਹ ਪ੍ਰਸ਼ਾਸਨ ਨੂੰ ਮੰਗ ਕਰਦੇ ਆਂ ਹਾਲ ਤੀ ਘੜੀ ਸਾਡੇ ਕੋਲ ਕੋਈ ਵੀ ਨਹੀਂ ਆ ਰਿਹਾ ਦੇ ਵਿੱਚ ਤਾਂ ਘੱਟੋ ਘੱਟਾਂ ਸਾਡੇ ਹਜ਼ਾਰਾਂ ਕਿੱਲਾ ਹੀ ਨੁਕਸਾਨ ਹੋ ਗਿਆ ਜੀ ਖਰਪੀਆਂ ਦਾ ਨੁਕਸਾਨ ਹੋ ਗਿਆ ਝੋਨੇ ਦਾ ਨੁਕਸਾਨ ਹੋ ਗਿਆ ਕਈਆਂ ਜ਼ਮੀਨਾਂ ਦੇ ਵਿੱਚ ਰੇਤਾ ਵੀ ਪੈ ਗਿਆ ਤਾਂ ਗੱਲ ਇਹ ਆ ਵੀ ਇਹਨਾਂ ਦੇ ਇੱਕ ਨਾ ਕਮੀਆਂ ਦੇ باوجود ਸਾਡਾ ਨੁਕਸਾਨ ਹੋਇਆ ਕਿਉਂਕਿ ਅਸੀਂ ਇਹਨਾਂ ਦੀ ਇਹੀ ਮੰਗ ਕਰਦੇ ਵੀ ਆਪਦਾ ਪਾਣੀ ਦਾ ਪੱਧਰ ਪੂਰਾ ਰੱਖ ਲੈਣ ਸਾਨੂੰ ਕੋਈ ਇਤਰਾਜ਼ ਨਹੀਂ ਮਗਰੋਂ ਹਰੀਆਂ ਤੋਂ 40000 ਆਇਆ ਤਾਂ 40 ਕੱਢ ਦੇਣ ਪੁਆਇੰਟ ਤੇ ਰੱਖਣ ਪੁਆਇੰਟ ਇਹ ਬਿਲਕੁਲ ਨਹੀਂ ਰੱਖਦੇ ਪਏ ਵੇਖੋ ਤੁਸੀਂ ਉਹ ਗੇਟ ਕਿੰਨੇ ਮਤਲਬ ਵੀ ਪਾਣੀ ਤੇਜ਼ ਚੱਲ ਰਿਹਾ ਹਾਂ ਜੀ ਇਤੋਂ ਤੁਸੀਂ ਹਿਸਾਬ ਲਾ ਲਓ ਵੀ ਜਿਹੜਾ ਨਹਿਰਾਂ ਦਾ ਪਾਣੀ ਹੈ ਬੀਕਾ ਨਹਿਰ ਵਜਦੀ ਹੈ ਆ ਨਹਿਰ ਇੱਕ ਵਜਦੀ ਹੈ ਕੋਈ ਬੰਦ ਕੀਤਾ ਹੈ ਉਹਨਾਂ ਦਾ ਪਾਣੀ ਜਦੋਂ ਮਤਲਬ ਵੀ ਸਤਲੋਜ ਦੇ ਗੇਟ ਛੱਡ ਦਿੱਤੇ ਗਏ ਆ ਨਾ ਤਾਂ ਉਹਨਾਂ ਦਾ ਪਾਣੀ ਵਾਪਸ ਜਾਣਾ ਸ਼ੁਰੂ ਹੋ ਗਿਆ ਐਨਾ ਕੋਈ ਪਾਣੀ ਦਾ ਪੱਧਰ ਉੱਚਾ ਕਰ ਦਿੱਤਾ ਇਹਨਾਂ ਨੇ ਡਾਊਨ ਹੋ ਗਿਆ ਮੇਰਾ ਨਾਮ ਮੇਜਰ ਸਿੰਘ ਹੈ ਕੀ ਪਰੇਸ਼ਾਨੀ ਆ ਰਹੀ ਹੈ ਦੇਖੋ ਜੀ ਪਰੇਸ਼ਾਨੀ ਇਸ ਤਰ੍ਹਾਂ ਵੀ ਚੰਗਾ ਵળે ਪਾਣੀ ਉਹਦੇ ਲੈਵਲ ਤੇ ਚੱਲ ਰਿਹਾ ਸੀਗਾ ਇਹ ਪਿੱਛੇ ਜਥੇਬੰਦੀਆਂ ਇੰਜਾਂ ਨੇ ਪਿਛਲੇ ਪਿੰਡਾਂ ਦੀਆਂ ਉਹਨਾ ਆ ਕੇ ਪਾਣੀ ਦੇ ਜਿਹੜੇ ਗੇਟ ਜਿਹੜੇ ਚੁਕਵਾਤੇ ਆ ਜਿਹਦੇ ਕਰਕੇ ਸਾਡਾ ਜਿਹੜਾ ਅਗਲਾ ਏਰੀਆ ਜੋ ਸਾਡੀ ਜਾਂ ਖੇਤੀ ਆ ਜੋ ਸਾਡੇ ਪਿੰਡਾਂ ਦੇ ਨਾਲ ਲੱਗਦੇ ਕਾ ਬੰਦ ਦੇ ਨਾਲ ਲੱਗਦਾ ਜੋ ਪਿੰਡ ਆ ਉਹਨਾਂ ਦੇ ਵਿੱਚ ਲੈਵਲ ਪਾਣੀ ਦਾ ਇੱਕਦਮ ਵੱਧ ਗਿਆ ਜੀ ਸਾਡੀ ਮਜਬੂਰੀ ਕਰਕੇ ਜਦੋਂ ਸਾਡੇ ਉਧਰ ਖੇਤ ਡੁੱਬਣ ਲੱਗਿਆ ਸੀ ਇੱਥੇ ਆ ਕੇ ਦੇਖਿਆ ਦੇਖੋ ਸਾਰੇ ਗੇੜ ਚੁੱਕੇ ਹੋਏ ਜਿੱਥੇ ਬੰਦੀਆਂ ਨੇ ਆ ਕੇ ਗੇੜ ਚਕਾਤੇ ਹੋਏ ਨੇ ਜਿੱਤੇ ਕਰਕੇ ਸਾਨੂੰ ਇੱਥੇ ਤਰਨਾ ਲਾਉਣ ਲਈ ਮਜਬੂਰ ਹੋਣਾ ਪਿਆ ਹੁਣ ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਜਿੰਨਾ ਕਿ ਤੁਹਾਡਾ ਲੈਵਲ ਹੈ ਉਹਦੇ ਲੈਵਲ ਨੂੰ ਕੰਟਰੋਲ ਕਰਕੇ ਤੇ ਵਾਧਾ ਪਾਣੀ ਜਿਹੜਾ ਸਾਡੇ ਵਾਲੇ ਬੰਨਿਆ ਨੂੰ ਛੱਡ ਦਿਓ ਕਿ ਸਾਨੂੰ ਕੋਈ ਤਰਾਜ ਨਹੀਂ ਤੇ ਜਿਹੜਾ ਨਜਾਇਜ਼ ਜੋ ਪਾਣੀ ਅੱਗੇ ਛੱਡਿਆ ਗਿਆ ਇਹਨੂੰ ਆਪਣਾ ਬੰਦ ਕੀਤਾ ਜਾਵੇ ਤੇ ਵੇਖੋ ਜੀ ਆਪਣਾ 48 48 ਹਜ਼ਾਰ ਚੱਲ ਰਿਹਾ ਇੱਥੇ ਜੋ ਆਪਣਾ ਲੈਵਲ 80 ਹਜ਼ਾਰ ਚੱਲ ਰਿਹਾ ਤੇ ਐ ਇਦਾਂ ਦਾ ਧੱਕਾ ਸਾਡੇ ਜੀ ਕਿਸਾਨਾਂ ਨਾਲ ਨਾ ਕੀਤਾ ਜਾ। ਅਸੀਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰਨੇ ਆਂ। ਜਾਂ ਤਾਂ ਸਾਡਾ ਇਹ ਜਿਹੜੇ ਗੇਟ ਦੇ ਅੱਗੇ ਬਾਲਤੂ ਪਾਣੀ ਛੱਡਦਾ ਬੰਦ ਕਰੋ ਨਹੀਂ ਤਾਂ ਅਸੀਂ ਸਾਨੂੰ ਮਜਬੂਰ ਹੋ ਕੇ ਅਸੀਂ ਗੇਟ ਜਿਹੜਾ ਆਪ ਖੁਦ ਬੰਦ ਕਰਾਂਗੇ। ਤੇ ਇਹ ਸਾਡੀ ਬੇਨਤੀ ਹੈ ਜੇ ਤਾਂ ਮੰਨ ਲੈਣਗੇ ਤਾਂ ਚੰਗੀ ਗੱਲ ਹੈ। ਨਹੀਂ ਤਾਂ ਸਾਹੀ ਆ ਉਹਦਾ ਇਸ ਚੀਜ਼ ਦਾ ਵਿਰੋਧ ਕਰਾਂਗੇ ਤੇ ਪ੍ਰਸ਼ਾਸਨ ਦੇ ਵਾਸਤੇ ਪ੍ਰਸ਼ਾਸਨ ਅੱਗੇ ਅਸੀਂ ਤਰਨਾ ਲਾਵਾਂਗੇ। ਮਜਬੂਰ ਹੋਣਾ ਪਏਗਾ। ਮਜਬੂਰ ਹੋਣਾ ਪਏਗਾ ਸਾਨੂੰ।